ਡੇਰਾ ਬਾਬਾ ਚਰਨ ਦਾਸ ਖੇੜਾ ਬੇਟ ਵਿਖੇ ਸੰਤ ਬਾਬਾ ਹਰਨਾਮ ਦਾਸ ਰਾਮ ਆਸਰੇ, ਸੰਤ ਬਾਬਾ ਸ਼ਾਂਤੀ ਦਾਸ, ਸੰਤ ਬਾਬਾ ਪ੍ਰਕਾਸ਼ ਮੁਨੀ ਜੀ ਦੀ ਯਾਦ ਵਿੱਚ ਬਰਸੀ ਸਮਾਗਮ ਡੇਰੇ ਦੇ ਮੁਖੀ ਸੇਵਾਦਾਰ ਸੰਤ ਬਾਬਾ ਮਹਾਤਮਾ ਮੁਨੀ ਜੀ ਦੀ ਅਗਵਾਈ ਹੇਠ ਇਲਾਕੇ ਦੀਆਂ ਸੰਗਤਾਂ ਤੇ ਮਹਾਂਪੁਰਸ਼ਾਂ ਦੇ ਸਹਿਯੋਗ ਦੇ ਨਾਲ ਕਰਵਾਇਆ ਗਿਆ। ਇਸ ਮੌਕੇ ਤੇ ਆਖਰੀ ਲੜੀ ਦੇ ਪੈਂਤੀ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ, ਜਿਸ ਤੋਂ ਬਾਅਦ ਧਾਰਮਿਕ ਦੀਵਾਨ ਸਜਾਏ ਗਏ ਅਤੇ ਢਾਡੀ ਰਾਗੀ ਵਾਰਾਂ ਵੀ ਗਾਈਆਂ ਗਈਆਂ। ਇਸ ਮੌਕੇ ਤੇ ਗੁਰੂ ਘਰ ਵੱਲੋਂ ਆਈਆਂ ਗਈਆਂ ਸੰਗਤਾਂ ਅਤੇ ਮਹਾਂਪੁਰਸ਼ਾਂ ਦਾ ਵਿਸ਼ੇਸ਼ ਤੌਰ ਤੇ ਸਨਮਾਨ ਵੀ ਕੀਤਾ ਗਿਆ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਮਹਾਰਾਜ ਦਾ ਹੁਕਮ ਹੈ, ਮਾਘ ਮੰਜਨ ਸੰਗ ਸਾਧੂਆਂ, ਧੂਰੀ ਕਰ ਇਸ਼ਨਾਨ ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਇਹ ਮਾਘ ਦੇ ਮਹੀਨੇ ਦੇ ਵਿੱਚ ਤਪਸਥਾਨ ਸ੍ਰੀ ਮਾਨ ਸੰਤ ਬਾਬਾ ਚਰਨਦਾਸ ਜੀ ਖੈੜਾ ਬੇਟ ਵਿਖੇ ਹਰ ਸਾਲ ਦੀ ਤਰ੍ਹਾਂ ਚਾਰ ਮਹਾਂਪੁਰਸ਼ਾਂ ਦੀ ਸਾਲਾਨਾ ਯਾਦ, ਨਿੱਘੀ ਯਾਦ, ਜਿਸ ਅੰਦਰ ਜੋ ਇੱਕ ਸੌ ਇੱਕ ਸ੍ਰੀ ਅਖੰਡ ਪਾਠ ਸਾਹਿਬਾਂ ਦੇ ਭੋਗ ਪਾਏ ਜਾਂਦੇ, ਉਪਰੰਤ ਗੁਰਮਤਿ ਸਮਾਗਮ, ਸੰਤ ਸਮਾਗਮ ਕਰਵਾਇਆ ਜਾਂਦਾ। ਸਾਡਾ ਇਲਾਕਾ, ਸਾਡਾ ਨਗਰ ਹਰ ਸਾਲ ਮਹਾਂਪੁਰਸ਼ਾਂ ਨੂੰ ਯਾਦ ਕਰਦੇ ਆ, ਮਾਘ ਦੇ ਮਹੀਨੇ 'ਚ ਮਹਾਂਪੁਰਸ਼ਾਂ ਦੀ ਬਰਸੀ ਮਨਾਉਂਦੇ ਆ, ਜਿਸ ਵਿੱਚ ਇੱਕ ਸੌ ਇੱਕ ਸ੍ਰੀ ਅਖੰਡ ਪਾਠ ਸਾਹਿਬਾਂ ਦੇ ਭੋਗ ਪਾਏ ਗਏ। ਉਪਰੰਤ ਅੱਜ ਧਾਰਮਿਕ ਦੀਵਾਨ ਜਿਹੜੇ ਗੁਰਮਤਿ ਸਮਾਗਮ ਕਰਵਾਏ ਗਏ ਨੇ, ਜਿਸ ਵਿੱਚ ਪੰਥ ਪ੍ਰਸਿੱਧ ਨਾਮਵਾਰ ਰਾਗੀ ਢਾਡੀ ਜਥਿਆਂ ਨੇ ਸ਼ਮੂਲੀਅਤ ਕੀਤੀ ਆ ਤੇ ਜਿੱਥੇ ਰਾਗੀ ਢਾਡੀ ਜਥੇ ਆਏ ਨੇ, ਉੱਥੇ ਰਾਜਨੀਤਿਕ ਤੇ ਸਮਾਜਿਕ ਤੇ ਮਹਾਂਪੁਰਸ਼ ਸਾਡੇ ਕਾਰ ਸੇਵਾ ਵਾਲੇ ਨਿਹੰਗ ਸਿੰਘ ਜਥੇਬੰਦੀਆਂ, ਉਦਾਸੀ ਮਹਾਂਪੁਰਸ਼, ਨਿਰਮਲੇ ਮਹਾਂਪੁਰਸ਼, ਸਾਰੇ ਮਹਾਂਪੁਰਸ਼ਾਂ ਨੇ ਵੀ ਸ਼ਮੂਲੀਅਤ ਕੀਤੀ ਆ। ਦਾਸ ਗੱਦੀ ਨਸ਼ੀਨ ਡੇਰਾ ਬਾਬਾ ਚਰਨਦਾਸ ਜੀ ਆਪਣੇ ਵੱਲੋਂ ਤੇ ਡੇਰੇ ਦੀ ਸੰਗਤ ਵੱਲੋਂ ਜਿੰਨੇ ਵੀ ਸੰਗਤ ਇਲਾਕੇ ਦੀ, ਦੇਸਾਂ ਪ੍ਰਦੇਸਾਂ ਦੀ ਚੱਲ ਕੇ ਆਈ ਆ, ਸਾਰਿਆਂ ਦਾ ਜੀਓ ਆਇਆਂ ਧੰਨਵਾਦ ਕਰਦੇ ਆ। ਜਿੰਨੇ ਮਹਾਂਪੁਰਸ਼ ਚੱਲ ਕੇ ਆਏ ਆ, ਸਾਰਿਆਂ ਦਾ ਜੀਓ ਆਇਆਂ ਧੰਨਵਾਦ ਕਰਦੇ ਆ। ਜਿੰਨੇ ਵੀ ਰਾਜਨੀਤਿਕ ਆਗੂ ਆਏ ਨੇ, ਸਾਰਿਆਂ ਦਾ ਜੀਓ ਆਇਆਂ ਧੰਨਵਾਦ ਕਰਦੇ ਆ। ਤੇ ਇਹਨਾਂ ਅਸਥਾਨਾਂ ਤੋਂ, ਇਹਨਾਂ ਸਮਾਗਮਾਂ ਤੋਂ ਸਾਨੂੰ ਇਹੀ ਸੇਧ ਲੈਣ ਦੀ ਲੋੜ ਆ ਕਿ ਜਿਹੜੇ ਮਹਾਂਪੁਰਸ਼ਾਂ ਨੂੰ ਆਪਾਂ ਯਾਦ ਕਰਦੇ ਆ, ਉਹ ਪਰਮਾਤਮਾ ਦੀ ਭਗਤੀ ਦੇ ਵਿੱਚ ਜੁੜੇ ਸੀ। ਆਪਾਂ ਵੀ ਉਸ ਪਰਿਪੂਰਨ ਪਰਮਾਤਮਾ ਦੀ ਭਗਤੀ ਦੇ ਵਿੱਚ ਜੁੜੀਏ ਤਾਂ ਜੋ ਇਹ ਮਨੁੱਖਾ ਜਨਮ ਜਿਹੜਾ ਇਹ ਸਫਲਾ ਹੋ ਸਕੇ। ਨਸ਼ਿਆਂ ਦਾ ਤਿਆਗ ਕਰੀਏ, ਰੁੱਖ ਕੁੱਖ ਦੀ ਸੰਭਾਲ ਕਰੀਏ, ਗੁਰੂ ਦੇ ਲੜ ਲੱਗੀਏ ਲੱਗੀਏ, ਬਾਣੀ ਤੇ ਬਾਣੇ ਦੇ ਧਾਰਨੀ ਹੋਏ। ਇੰਨਾ ਕੁਝ ਕਹਿੰਦੇ ਹੋਏ ਖਿਮਾ ਦੇ ਜਾਚਕਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰ ਸਾਲ ਬਾਬਾ ਚਰਨਦਾਸ ਜੀ ਦੀ ਬਰਸੀ ਇਲਾਕਾ ਵਾਸੀਆਂ ਵਾਸੀਆਂ ਵੱਲੋਂ ਤੇ ਸਮੂਹ ਸੰਤ ਸਮਾਜ ਵੱਲੋਂ ਮਨਾਈ ਜਾਂਦੀ ਆ, ਤੇ ਬਾਬਾ ਜੀ ਦੀ ਇਸ ਇਲਾਕੇ ਨੂੰ ਬਹੁਤ ਵੱਡੀ ਦੇਣ ਹੈ ਤੇ ਲੋਕਾਂ ਦੀ ਬਹੁਤ ਸ਼ਰਧਾ ਇਸ ਸਥਾਨ ਦੇ ਉੱਤੇ, ਤੇ ਹਰ ਸਾਲ ਲੋਕ ਮਨਾਉਂਦੇ ਆ। ਮੈਂ ਮੈਨੂੰ ਵੀ ਉਹਨਾਂ ਦੀ ਕਿਰਪਾ ਕਿ ਅੱਜ ਇੱਥੇ ਆਉਣ ਦਾ ਮੌਕਾ ਮਿਲਿਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਵੱਧ ਚੜ੍ਹ ਕੇ ਇਹ ਸਮਾਗਮ ਮਨਾਇਆ ਕਰਨਾ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਪੂਰਨ ਬ੍ਰਹਮ ਗਿਆਨੀ ਸੰਤ ਮਹਾਂਪੁਰਸ਼ ਸੰਤ ਬਾਬਾ ਚਰਨਦਾਸ ਜੀ, ਸੰਤ ਬਾਬਾ ਹਰਨਾਮ ਦਾਸ ਜੀ, ਸੰਤ ਬਾਬਾ ਰਾਮ ਆਸਰੇ ਜੀ, ਸੰਤ ਬਾਬਾ ਸ਼ਾਂਤੀ ਦਾਸ ਜੀ ਅਤੇ ਸ੍ਰੀਮਾਨ ਸੰਤ ਬਾਬਾ ਪ੍ਰਕਾਸ਼ ਮੁਨੀ ਜੀ, ਉਹਨਾਂ ਮਹਾਨ ਮਹਾਂਪੁਰਸ਼ਾਂ ਦੀ ਸਾਲਾਨਾ ਯਾਦ ਜੋ ਹਰ ਸਾਲ ਦੀ ਤਰ੍ਹਾਂ ਮੇਰੇ ਛੋਟੇ ਵੀਰ ਅਤੇ ਸ੍ਰੀਮਾਨ ਸੰਤ ਬਾਬਾ ਮਹਾਤਮਾ ਮੁਨੀ ਜੀ, ਜਿਨ੍ਹਾਂ ਦੇ ਵੱਲੋਂ ਸੰਗਤਾਂ ਦੇ ਸਹਿਯੋਗ ਦੇ ਨਾਲ ਬੜੀ ਸ਼ਰਧਾ ਅਤੇ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਹੈ। ਬਾਬਾ ਜੀ ਸੰਤ ਮਹਾਤਮਾ ਮੁਨੀ ਜੀ ਦਾ ਸੰਗਤਾਂ ਦੇ ਵਿੱਚ ਅਥਾਹ ਪਿਆਰ ਅਤੇ ਸਤਿਕਾਰ ਬਾਬਾ ਜੀ ਸੰਤ ਪ੍ਰਕਾਸ਼ ਮੁਨੀ ਜੀ ਦੀ ਸਦਕਾ ਬਣਿਆ, ਇੰਨਾ ਬਣਿਆ ਹੋਇਆ ਵਾ ਕਿ ਸੰਗਤਾਂ ਪੰਦਰਾਂ ਸਾਉਣ ਦਾ ਜਿਹੜਾ ਇੱਥੇ ਸਾਲਾਨਾ ਸਮਾਗਮ ਹੁੰਦਾ ਹੈ ਅਤੇ ਪੰਦਰਾਂ ਮਾਘ ਦਾ, ਇਹ ਪੂਰਾ ਜਾ ਸਾਲ ਦੇ ਵਿੱਚ ਯਾਦ ਰੱਖਦੀਆਂ ਹਨ। ਅਤੇ ਭਾਵੇਂ ਬਾਬਾ ਜੀ ਕਹਿਣ ਭਾਵੇਂ ਨਾ ਕਹਿਣ, ਸੰਗਤਾਂ ਹੁੰਮ ਹੁਮਾ ਕੇ ਇਸ ਸਥਾਨ 'ਤੇ ਆ ਕੇ ਇਸ ਸਮਾਗਮ ਦੇ ਵਿੱਚ ਇਸ ਹਾਜ਼ਰੀ ਭਰ ਕੇ ਦਰਸ਼ਨ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ। ਸੋ ਇਸ ਗੱਲ ਦੀ ਸਾਨੂੰ ਅਥਾਹ ਖੁਸ਼ੀ ਹੈ ਕਿ ਜਿੱਥੇ ਉਹਨਾਂ ਦਾ ਸੰਗਤਾਂ ਦੇ ਨਾਲ ਅਥਾਹ ਪਿਆਰ ਹੈ, ਉੱਥੇ ਪੂਰੇ ਪੰਜਾਬ ਭਾਰਤ ਦੇ ਸੰਤਾਂ ਮਹਾਂਪੁਰਸ਼ਾਂ ਦੇ ਨਾਲ ਵੀ ਉਹ ਗਲਵੱਕੜੀ 'ਚ ਲੈ ਕੇ ਸਾਰਿਆਂ ਦੇ ਨਾਲ ਪਿਆਰ ਰੱਖਦੇ ਹਨ। ਸੋ ਅੱਜ ਬਹੁਤ ਦੂਰੋਂ ਦੁਰਾਡਿਆਂ ਤੋਂ ਸੰਤ ਮਹਾਂਪੁਰਸ਼ ਵੀ ਸੰਗਤਾਂ ਦੇ ਦਰਸ਼ਨ ਕਰਨ ਵਾਸਤੇ ਪਹੁੰਚੇ ਸਨ। ਸੰਗਤਾਂ ਨੇ ਬਹੁਤ ਅਥਾਹ ਤੇ ਪਿਆਰ ਸਤਿਕਾਰ ਦੇ ਨਾਲ ਬਾਬਾ ਜੀ ਦੇ ਨਾਲ ਇੱਥੇ ਨਤਮਸਤਕ ਹੋ ਕੇ ਖੁਸ਼ੀਆਂ ਲਈਆਂ ਹਨ। ਸੋ ਅੰਤ ਦੇ ਵਿੱਚ ਦਾਸ ਇਹੋ ਹੀ ਬੇਨਤੀ ਕਰੂਗਾ ਕਿ ਇਹ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਸਾਹਿਬਜ਼ਾਦੇ ਧੰਨ ਧੰਨ ਬਾਬਾ ਸ੍ਰੀ ਚੰਦ ਮਹਾਰਾਜ ਜੀ ਦੀ ਪ੍ਰਣਾਲੀ ਦਾ ਸਥਾਨ ਹੈ, ਜਿੱਥੇ ਸੰਗਤਾਂ ਨਤਮਸਤਕ ਹੁੰਦੀਆਂ ਹਨ ਅਤੇ ਗੁਰੂ ਚਰਨਾਂ ਦੇ ਨਾਲ ਜੁੜਦੀਆਂ ਹਨ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਸਾਨੂੰ ਹੁਕਮ ਕੀਤਾ ਸੀ, ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਪ੍ਰਥਮ ਰਹਿਤ ਇਹ ਜਾਣ ਖੰਡੇ ਕੀ ਪਉ ਲਿਓ। ਸੋ ਜਿੱਥੇ ਸੰਗਤਾਂ ਗੁਰਮਤਿ ਦੇ ਨਾਲ ਜੁੜਦੀਆਂ ਹਨ, ਗੁਰੂ ਇਤਿਹਾਸ ਨਾਲ ਜੁੜਦੀਆਂ ਹਨ, ਉਹਦੇ ਖੰਡੇ ਬਾਟੇ ਦੀ ਪੌਲ ਲੈ ਕੇ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ, ਤਾਂ ਜੋ ਸਾਡਾ ਜਿਹੜਾ ਆਵਾਗੌਣ ਦਾ ਚੱਕਰ ਹੈ, ਜਿਹੜੀ ਚੁਰਾਸੀ ਲੱਖ ਦੀ ਜੂਨ ਹੈ, ਇਹ ਕੱਟੀ ਜਾਵੇ ਅਤੇ ਸਾਡਾ ਇਸ ਇਸ ਮਨੁੱਖਾ ਜਨਮ ਦੇ ਵਿੱਚ ਆਇਆ ਹੋਇਆ ਇਸ ਕਲਯੁੱਗ ਦੇ ਭਿਆਨਕ ਸਮੇਂ ਦੇ ਵਿੱਚ ਸਫਲਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Live Tej Channel ਦੇ ਲਈ ਕਪੂਰਥਲਾ ਤੋਂ ਕਮਲਜੀਤ ਕੌਰ।